ਅੰਮ੍ਰਿਤ ਤਾਂ ਐਂ ਮਿਲਦਾ, ਐਵੇਂ ਮਿਲ ਜੂ ਅੰਮ੍ਰਿਤ। ਇਹ ਕਹਿੰਦੇ ਨੇ ਅਸੀਂ ਸ੍ਰੇਸ਼ਟ ਹਾਂ। ਸ੍ਰੇਸ਼ਟ ਨਹੀਂ ਹੈ। ਜਿਹੜਾ ਸ੍ਰੇਸ਼ਟ ਕਹਿੰਦਾ ਆਪਣੇ ਆਪ ਨੂੰ, ਉਹੀ ਤਾਂ ਨੀਚ ਹੈ। ਜਿਹੜਾ ਕਹਿੰਦਾ ਮੈਂ ਜਾਣ ਲਿਆ ਸਭ ਕੁਝ, ਉਹੀ ਤਾਂ ਅਣਜਾਣ ਹੈ। ਸੋਈ ਅਜਾਣ ਕਹੇ ਮੈਂ ਜਾਣਾ। ਜਿਹੜੇ ਬ੍ਰਹਮ ਗਿਆਨੀ ਦਾ ਬੋਰਡ ਲਾਉਂਦੇ ਨੇ, ਉਹੀ ਤਾਂ ਅਣਜਾਣ ਨੇ। ਸੋਈ ਅਜਾਣ ਕਹੇ ਮੈਂ ਜਾਣਾ, ਜਾਣਨ ਹਾਰ ਨ ਛਾਨਾ ਰੇ। ਜਾਣਨ ਹਾਰ ਤਾਂ ਛਾਣਿਆ ਹੀ ਨਹੀਂ, ਜਾਣਨ ਹਾਰ ਤਾਂ ਲੱਭੇ ਨਹੀਂ ਤੁਸੀਂ, ਜਾਣਨ ਹਾਰ ਹੁੰਦਾ ਕੌਣ?
ਵੈਸ਼ਨੰ ਕੇ ਬਿਖੇ ਬਿਰਾਜੈ, ਸ਼ੂਦਰ ਭੀ ਵਹਿ ਨਾਹਿ।
ਨਾ ਤਾਂ ਵੈਸ਼ਨੂੰ ਦੇ ਵਿਖੇ ਬਰਾਜਦਾ ਉਹ, ਨਾ ਉਹ ਸ਼ੂਦਰ ਹੈ।
ਸ਼ੂਦਰ ਭੀ ਵਹਿ ਨਾਹਿ।
ਸ਼ੂਦਰ ਵੀ ਨਹੀਂ ਹੈ ਉਹ, ਵੈਸ਼ਨੂੰ ਵੀ ਨਹੀਂ ਹੈ ਉਹ। ਹੁਣ ਵੈਸ਼ਨੂੰ ਔਰ ਸ਼ੂਦਰ ਦਾ ਇੱਕ ਆਪਾਂ ਵੈਸ਼ਨੂੰ ਸਭ ਤੋਂ ਪਵਿੱਤਰ ਮੰਨਦਾ ਆਪਣੇ ਆਪ ਨੂੰ। ਜਿਹੜੇ ਵੈਸ਼ਨੂੰ ਸੰਤ ਸੀ ਨਾ, ਇਹ ਧੋ ਕੇ ਲੱਕੜੀਆਂ ਧੋ ਕੇ ਰੋਟੀ ਪਕਾਉਂਦੇ ਤੇ ਇਹਨਾਂ ਦੇ ਵਿੱਚ ਨੇ ਵੈਸ਼ਨੂੰ ਅਜੇ ਉਹ। ਦੋ ਚੁੱਲ੍ਹੇ ਕਰਨੇ, ਸਵਾ ਤੇ ਜ਼ਮੀਨ ਪੱਟ ਕੇ ਥੱਲੇ ਚੁੱਲ੍ਹਾ ਕਰਨਾ, ਉਹ ਵੈਸ਼ਨੂਆਂ ਦੀ ਕੈਟਾਗਰੀਆਂ ਦੇ ਵਿੱਚ ਨੇ। ਬਹੁਤ ਅਸੀਂ ਪਵਿੱਤਰ ਹਾਂ, ਨਾ ਸ਼ੂਦਰ ਦੇ ਵਿੱਚ ਹੈ ਨਾ ਵੈਸ਼ਨੂੰ ਹੈ, ਉਹ ਵੈਸ਼ਨੂੰ ਨਹੀਂ ਹੈ। ਵੈਸ਼ਨੂੰ ਹੈ ਕੌਣ? ਜਿਹੜਾ ਆਪਣੇ ਆਪ ਨੂੰ ਵੈਸ਼ਨੂੰ ਸਮਝਦਾ, ਅਸਲ 'ਚ ਵੈਸ਼ਨੂੰ ਹੈ ਹੀ ਨਹੀਂ। ਜੇਤੇ ਦਾਣੇ ਅੰਨ ਕੇ ਜੀ ਬਾਝ ਨਾ ਕੋਏ, ਸਾਰੇ ਦਾਣੇ ਅੰਨ ਦੇ ਜੀ ਹੈ, ਉਹ ਖਾਣਾ ਤੂੰ ਦਾਲ, ਇਹਨੇ ਜੀ ਮਾਰ ਕੇ ਖਾ ਗਿਆ, ਤੂੰ ਕਹਿੰਦਾ ਮੈਂ ਵੈਸ਼ਨੂੰ। ਸਾਗ ਸਬਜ਼ੀ ਉਹ ਵੀ ਉਹਦੇ ਵਿੱਚ ਵੀ ਜੀ ਨੇ ਮਾਰ ਕੇ ਖਾਧੇ ਨੇ। ਤਾਂ ਪਾਤੀ ਤੋੜੇ ਮਾਲਨੀ ਪਾਤੀ ਪਾਤੀ ਜੀਓ, ਪੱਤੇ ਪੱਤੇ ਜੀਵਨ, ਤੂੰ ਕਹਿੰਦਾ ਮੈਂ ਵੈਸ਼ਨੂੰ ਹਾਂ। ਤੂੰ ਬੁੱਧੀਹੀਨ, ਬੁੱਧੀਹੀਨ ਕਰਕੇ ਆਪਣੇ ਆਪ ਨੂੰ ਵੈਸ਼ਨੂੰ ਮੰਨਦਾ ਹੈ, ਵੈਸ਼ਨੂੰ ਹੈ ਨਹੀਂ। ਥੋੜੀ ਅਕਲ ਕਰਕੇ ਆਪਣੇ ਆਪ ਨੂੰ ਵੈਸ਼ਨੂੰ ਮੰਨਣਾ ਹੋਰ ਗੱਲ ਹੈ, ਵੈਸ਼ਨੂੰ ਹੋਣਾ ਹੋਰ ਗੱਲ ਹੈ। ਵੈਸ਼ਨੂੰ ਕੌਣ ਹੈ? ਵੈਸ਼ਨੂੰ ਸੋ ਜਿਸ ਉੱਪਰ ਸੋ ਪ੍ਰਸੰਨ, ਜਿਹਦੇ ਤੇ ਪਰਮੇਸ਼ਰ ਪ੍ਰਸੰਨ ਹੋ ਵੈਸ਼ਨੂੰ। ਵਿਸ਼ਨ ਕੀ ਮਾਇਆ ਤੇ ਹੋਏ ਭਿੰਨ, ਵੈਸ਼ਨੂੰ ਤਾਂ ਉਹ ਹੁੰਦਾ।
ਗੂੜ ਗੌੜ ਨ ਭੀਲ ਭੀਕਰ, ਬ੍ਰਹਮ ਸੇਖ ਸਰੂਪ।
ਗੂੜ ਗੌੜ, ਗੌੜ ਬ੍ਰਾਹਮਣ ਹੁੰਦੇ ਨੇ। ਗੌੜ ਬ੍ਰਾਹਮਣਾਂ ਦੀ ਇੱਕ ਜਾਤੀ ਹੈ। ਗੌੜ ਬ੍ਰਾਹਮਣ ਨਰਮੇ ਦੇ ਯੱਗ ਕਰਦੇ ਰਹੇ ਨੇ, ਆਦਮੀ ਦੀ ਬਲੀ ਦਿੰਦੇ ਰਹੇ ਨੇ ਗੌੜ ਬ੍ਰਾਹਮਣ ਯੱਗ ਕਰਕੇ। ਬਹੁਤ ਗੂੜ ਗਿਆਨ ਵਾਲੇ ਹੋਏ ਨੇ, ਪੁੰਨ ਪਾਪ ਨੂੰ ਨਹੀਂ ਸੀ ਮੰਨਦੇ। ਨਰ ਬਲੀ, ਆਦਮੀ ਦੀ ਬਲੀ, ਉਹ ਜਿਹੜਾ ਰਾਜਾ ਕਰਦਾ ਨਾ ਨਰ ਮੇਧ ਯੱਗ, ਉਹ ਇਹਨਾਂ ਦਾ ਹੀ ਚੱਲ ਹੈ।
ਗੂੜ ਗਿਆਨ ਵਾਲੇ ਗੌੜ ਬ੍ਰਾਹਮਣ ਜ਼ਿਆਦਾ ਗੂੜ, ਜਿਹਨਾਂ ਕੋਲ ਜ਼ਿਆਦਾ ਗੂੜ ਵੇਦਾਂ ਦਾ ਗਿਆਨ ਵਾਲੇ। ਇਹ ਜਿਹੜੇ ਦੂਏ ਨੇ ਇਹ ਸਮ੍ਰਿਤ ਸ਼ਾਸਤਰ ਦਾ ਗਿਆਨ ਵਾਲੇ ਨੇ। ਪੁੰਨ ਪਾਪ ਨੂੰ ਨਹੀਂ ਮੰਨਦਾ ਗੌੜ ਬ੍ਰਾਹਮਣ, ਪੁੰਨ ਪਾਪ ਨਹੀਂ ਉਹਦੇ ਵਾਸਤੇ ਕੁਛ ਹੈ। ਸਾਡੇ ਵਾਸਤੇ ਵੀ ਪੁੰਨ ਪਾਪ ਕੁਛ ਨਹੀਂ ਹੈ। ਜੋ ਬ੍ਰਹਮ ਗਿਆਨੀ ਹੈ ਉਹਦੇ ਵਾਸਤੇ ਪੁੰਨ ਪਾਪ ਕੁਛ ਨਹੀਂ ਹੁੰਦਾ। ਗੂੜ ਵੀ ਲਿਖਿਆ ਨਾ ਨਾਲ ਗੌੜ ਦੇ,
ਗੂੜ ਗੌੜ,
ਗੂੜ ਗਿਆਨ ਵਾਲੇ ਗੌੜ ਨੇ।
ਗੂੜ ਗੌੜ ਨਾ ਭੀਲ ਭੀਕਰ,
ਨਾ ਨਾ ਗੂੜ ਗੌੜ ਹੈ ਉਹ ਵੀ ਨਹੀਂ, ਨਾ ਭੀਲ।
ਨਾ ਭੀਲ
ਉਹ ਜਿਹੜੇ ਭੀਲ ਨੇ, ਭੀਲ ਨੇ ਜਿਹਨੇ ਉਹਦੇ ਤੀਰ ਮਾਰਿਆ ਸੀ ਕ੍ਰਿਸ਼ਨ ਦੇ। ਅਸਲ 'ਚ ਜਿਹੜੇ ਨੇ ਆਦੀਵਾਸੀ, ਉਹ ਜਿੱਥੇ ਹੁਣ ਉੱਤੇ ਦੱਖਣ ਦੇ ਵਿੱਚ ਜਿਹੜਾ ਪਹਾੜੀ ਇਲਾਕਾ ਹੈ, ਆਦੀਵਾਸੀਆਂ ਨੂੰ ਭੀਲ ਕਹਿੰਦੇ ਨੇ। ਸ਼ਿਕਾਰੀ, ਸ਼ਿਕਾਰ ਖੇਡਣਾ ਰਖਾਣਾ, ਉਹ ਭੀਲ ਨੇ। ਨਾ ਉਹ ਭੀਲ ਹੈ,
ਭੀਕਰ ਬ੍ਰਹਮ ਸ਼ੇਖ ਸਰੂਪ।
ਨਾ ਬ੍ਰਹਮ ਹੈ, ਨਾ ਸ਼ੇਖ ਹੈ, ਕੁਛ ਵੀ ਨਹੀਂ ਉਹ।
ਰਾਤ ਦਿਵਸ ਨਾ ਮੱਧ ਉਰਦ ਨ ਭੂਮ ਆਕਾਸ਼ ਅਨੂਪ। ਰਾਤ ਦਿਵਸ ਨਾ ਮੱਧ
ਨਾ ਰਾਤ ਹੈ, ਨਾ ਦਿਨ ਹੈ, ਨਾ ਦੋਹਾਂ ਦਾ ਵਿਚਾਲਾ। ਆਪਾਂ ਕਹਿੰਦੇ ਦੋਏ ਵੇਲੇ ਮਿਲਦੇ ਨੇ, ਸੁਬਾਹ ਸ਼ਾਮ ਦੇ ਆਪਾਂ ਬਣਾਏ ਹੋਏ ਨੇ, ਇਹ ਵੇਲੇ ਸੰਧਿਆ ਕਰਨੀ ਚਾਹੀਦੀ ਆ, ਕੁਛ ਨਹੀਂ ਹੈ।
ਉਰਦ ਨ ਭੂਮ ਆਕਾਸ਼ ਅਨੂਪ।
ਨਾ ਉਰਦ ਹੈ, ਨਾ ਭੂਮ ਹੈ, ਨਾ ਆਕਾਸ਼ ਹੈ, ਕੁਛ ਨਹੀਂ ਹੈ। ਭੂਮ ਆਕਾਸ਼ ਦੇ ਵਿੱਚ ਕਿਤੇ ਨਹੀਂ ਹੈ। ਜੇ ਤੁਸੀਂ ਕਹੋ ਇਹ ਜਗ੍ਹਾ ਹੈਗਾ, ਕਿਤੇ ਨਹੀਂ। ਕੋਈ ਆਕਾਸ਼ ਦੇ ਵਿੱਚ ਵੀ ਮੰਨਦੇ ਨੇ, ਆਕਾਸ਼ ਦੀ ਵੀ ਪੂਜਾ ਕਰਦੇ ਨੇ, ਭੂਮ ਦੀ ਵੀ ਪੂਜਾ ਕਰਦੇ ਨੇ, ਧਰਤੀ ਦੀ ਪੂਜਾ ਨਹੀਂ ਕਰਦੇ। ਧਰਤੀ ਦੀ ਪੂਜਾ ਕਾਹਦੇ ਕਰਦੇ ਨੇ? ਉਹ ਇਹ ਕਿਹਾ ਵੀ ਧਰਤੀ ਵਿੱਚ ਨਹੀਂ ਹੈ। ਸੂਰਜ ਦੀ ਪੂਜਾ ਕਰਦੇ ਨੇ, ਸੂਰਜ ਵਿੱਚ ਨਹੀਂ ਹੈ। ਪੂਜਾ ਤੋਂ ਰੋਕੇ ਹੋਏ ਨੇ ਹੈ। ਕੋਈ ਜਾਤ ਪੂਜਣ ਯੋਗ ਨਹੀਂ ਹੈ, ਕੋਈ ਵੀ ਜਾਤ ਪੂਜਣ ਯੋਗ ਨਹੀਂ ਹੈ। ਭੀਲਾਂ ਦੇ ਵਿੱਚ ਕੋਈ ਆਦਮੀ ਨੂੰ ਭੀਲ ਪੂਜਦੇ ਹੋਣਗੇ, ਜਾਂ ਭੀਲ ਹੈ ਨਹੀਂ ਤਾਂ ਭੀਲ ਪੂਜਣ ਦੇ ਯੋਗ ਨਹੀਂ ਹੈ। ਗੌੜ ਬ੍ਰਾਹਮਣਾਂ 'ਚ ਗੌੜ ਨੂੰ ਕਿਸੇ ਨੂੰ ਪੂਜਦੇ ਹੋਣਗੇ, ਗੌੜਾਂ 'ਚ ਹੁੰਦਾ ਹੀ ਨਹੀਂ, ਇਹਦਾ ਮਤਲਬ ਕੋਈ ਵੀ ਗੌੜ ਪੂਜਣ ਯੋਗ ਨਹੀਂ ਹੈ। ਇਸ ਤਰੀਕੇ ਨਾਲ ਕੈਟਾਗਰੀ ਕਰੀਆਂ ਨੇ। ਸਨਕ ਸਨੰਦਰ 'ਚ ਹੈ ਨਹੀਂ ਉਹ। ਸਨਕ ਸਨੰਦਰ ਦੇ ਜਿੰਨੇ ਚੇਲੇ ਨੇ ਕੋਈ ਕਿਸੇ ਨੂੰ ਪੂਜ ਨਹੀਂ ਸਕਦੇ ਆਦਮੀ ਨੂੰ।
ਅੱਡ ਅੱਡ ਕੱਟ ਕੇ ਵੀ ਫਿਰ ਦੇਖੋ ਕਿਸ ਤਰੀਕੇ ਨਾਲ ਕੱਟਿਆ ਹੈ। ਪਹਿਲਾਂ ਸਮੁੱਚੇ ਤੌਰ ਤੇ ਕਹਿਤਾ ਜਾਤ ਪਾਤ ਹੈ ਨਹੀਂ, ਉਹਦੀ ਸਰੀਰ ਨਹੀਂ, ਦੇਹ ਨਹੀਂ, ਇਹ ਨਹੀਂ, ਉਹ ਨਹੀਂ। ਹੁਣ ਕੱਲੀ ਕੱਲੀ ਕੈਟਾਗਰੀ ਨੂੰ ਕੱਟ ਰਹੇ ਨੇ। ਇੰਨੀ ਬਰੀਕੀ ਨਾਲ ਕੱਟਣ ਦੇ ਬਾਵਜੂਦ ਵੀ ਆਦਮੀ ਫਿਰ ਸਿੱਖ ਮੰਨਣ ਨੂੰ ਤਿਆਰ ਨਹੀਂ। ਇੰਨੀ ਬਰੀਕੀ ਨਾਲ ਤਾਂ ਆਦਿ Guru Granth Sahib ਨੇ ਕੱਟਿਆ ਹੀ ਨਹੀਂ ਹੈ। ਵਿਅਕਤੀ ਪੂਜਾ ਨੂੰ ਇੰਨੀ ਬਰੀਕੀ ਨਾਲ, ਇੰਨੀ ਮਤਲਬ ਹੈ ਸ਼ਿੱਦਤ ਨਾਲ ਜ਼ੋਰ ਦੇ ਕੇ Guru Granth Sahib ਨੇ ਵੀ ਨਹੀਂ ਤੁਹਾਨੂੰ ਛੁਡਾਇਆ ਜਿੰਨੀ ਬਰੀਕੀ ਨਾਲ ਇੱਥੇ ਛੁਡਾਇਆ ਹੋਇਆ। ਅਕਾਲ ਉਸਤਤ ਹੈ ਕੀ? ਅਕਾਲ ਦੀ ਪੂਜਾ ਕਰਨੀ ਹੈ। ਪੂਜਾ ਅਕਾਲ ਕੀ, ਪਰਚਾ ਸ਼ਬਦ ਦਾ, ਦੀਦਾਰ ਖਾਲਸੇ ਦਾ, ਤਿੰਨ ਚੀਜ਼ਾਂ ਨੇ ਪੁਰਾਣੀਆਂ। ਉਹਦਾ ਨਾ ਵੰਡ ਛਕੋ, ਇਹ ਬਣਾਇਆ ਬਾਅਦ ਚ ਵਿਦਵਾਨਾਂ ਦਾ, ਇਹਨਾਂ ਦਾ ਬਣਾਇਆ ਹੋਇਆ। ਅੜੇ ਰਾਜ ਕਰੇਗਾ Khalsa ਵਾਲਿਆਂ ਦਾ, ਇਹ ਨਹੀਂ ਸਾਡਾ ਹੈਗਾ। ਦੋਵਾਂ ਦਾ ਮੇਲ ਕਰਕੇ ਦਿਖਾਓ ਫਿਰ। ਜਿਹੜਾ ਨਾਮ ਜਪੋ, ਵੰਡ ਛਕੋ, ਕਿਰਤ ਕਰੋ, ਇਹ ਖਾਲਸੇ ਦਾ ਨਹੀਂ ਹੈ, ਇਹ ਦੋ ਨੰਬਰ ਦਿਆਂ ਦਾ ਬਣਾਇਆ ਹੋਇਆ। ਕਿਰਤ ਸੰਸਾਰੀ ਕਿਰਤ ਹੈ ਇਹ। ਸੰਸਾਰੀ ਕਿਰਤ ਕਰਕੇ ਵੰਡ ਕੇ ਛਕਣਾ, ਇਹ ਉਹ ਗੱਲ ਕਰਦੇ ਨੇ। ਸਾਡੀ ਤਾਂ ਕਿਰਤ ਹੈ ਹੀ ਨਹੀਂ ਹੈ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਕਿਰਤ ਕਰਮ ਦਾ ਵਿਛੋੜਦਾ ਸਾਨੂੰ। ਇਹ ਕਹਿੰਦੇ ਨੇ ਕਿਰਤ ਕਰੋ। ਜਿਹੜੇ ਲੋਕ ਕਹਿੰਦੇ ਨੇ ਕਿਰਤ ਕਰੋ, Gurbani ਕਹਿੰਦੀ ਹੈ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਕਿਰਤ ਕਰਮ ਨੇ ਸਾਨੂੰ ਵਿਛੋੜ ਦਿੱਤਾ, ਤੂੰ ਇਹ ਰਾਮ ਕਿਰਪਾ ਕਰਕੇ ਮਿਲਾ ਨਾਲ। ਕਿਰਤ ਕਰਮ ਕਰਨੇ ਵਾਲਾ ਭਾਣੇ 'ਚ ਨਹੀਂ ਚੱਲਦਾ ਹੁੰਦਾ। ਜਿਹੜਾ ਤੁਸੀਂ ਕਮਾ ਲਿਆ ਉਹਨੂੰ ਵੰਡ ਕੇ ਛਕੋ, ਤੇਰਾ ਨਾ ਤਾਂ ਵੰਡ ਕੇ ਛਕਣਾ ਨਾ। ਉਹ ਜੇ ਮੈਂ ਕਮਾਇਆ ਮੇਰਾ ਹੋ ਗਿਆ ਨਾ, ਉਸੇ ਨੂੰ ਵੰਡ ਕੇ ਛਕਣਾ ਨਾ। ਇਹ ਤਾਂ ਪੁੱਠੀ ਮੱਤ ਹੈ, ਇਹ ਤਾਂ Gurmat ਦੇ ਖਿਲਾਫ ਹੈ ਗੱਲ। ਇਹ ਦੋ ਨੰਬਰ ਦਾ ਬਣਾਇਆ ਹੋਇਆ ਇਹ ਮੱਤ। ਇਹ ਬਣਾਈ ਹੋਈ ਆ ਜਿਹੜੇ ਡੇਰਿਆਂ 'ਚ ਜਾਂ ਸਾਧ ਆ ਗਏ ਉਹਨਾਂ ਦੀ, ਇਹਨਾਂ ਨੂੰ ਕੀ ਪਤਾ, ਇਸੇ ਦਾ ਪ੍ਰਚਾਰ ਕਰਦੇ ਨੇ ਸਪੋਕਸਮੈਨ ਉਹਦੀ, ਉਹਨਾਂ ਨੂੰ ਕੀ ਪਤਾ। ਸਾਡਾ ਕੀ ਹੈ? ਪਰਚਾ ਸ਼ਬਦ ਦਾ, ਪੂਜਾ ਅਕਾਲ ਦੀ, ਦੀਦਾਰ ਖਾਲਸੇ ਦਾ। ਉਹ ਕਿਰਤ ਕਰੋ, ਵੰਡ ਛਕੋ, ਇਹਦੇ ਵਿੱਚ ਅਕਾਲ ਆਇਆ ਹੀ ਨਹੀਂ ਹੋਇਆ। ਦੱਸੋ ਅਕਾਲ ਕਿੱਥੇ? ਅਕਾਲ ਕਿੱਥੇ ਆਇਆ? ਜਿਹਦੀ ਆ ਚਰਚਾ ਚੱਲਦੀ ਹੈ, ਜਿਹਦੀ ਚਰਚਾ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਦੀ ਗੱਲ ਕਿੱਥੇ ਰਹਿ ਗਈ? ਇਹ ਗੱਲ ਮਿਸ ਹੋ ਗਈ ਉਹਦੇ ਚੋਂ। ਵੰਡ ਛਕੋ ਚੋਂ, ਵੰਡ ਛਕੋ ਆਦਮੀਆਂ ਚ, ਕਿਰਤ ਕਰੋ ਹੱਥਾਂ ਨਾਲ, ਨਾਮ ਜਪਣਾ ਮਾਲਾ ਨਾਲ, ਨਾ ਮਾਲਾ ਨਾ ਨਾਮ ਜਪਣਾ ਅਸੀਂ, ਨਾ ਆਹ ਕਿਰਤ ਕਰਨੀ ਹੈ ਜਿਹੜੀ ਇਹਨੂੰ ਕਿਰਤ ਮੰਨਦੇ ਨੇ। ਇਹ ਕੰਮ ਹੈ, ਕਿਰਤ ਨਹੀਂ ਹੈ। ਹੱਥ ਪੈਰ ਕਰ ਕੰਮ ਸਭ। ਕਿਰਤ ਕੀ ਹੈ? ਕਿਰਤ ਸ਼ਬਦ ਵਿਚਾਰ ਹੈ। ਇਹ ਕਿਰਤ ਕਲਪ।